ਲਓ ਜੀ, ਹੁਣ ਆਪਾਂ ਬਣਾਉਣ ਜਾ ਰਹੇ ਹਾਂ ਕੱਦੂ ਮਟਰ ਦੀ ਸਬਜ਼ੀ। ਜਿਹੜੇ ਕਹਿੰਦੇ ਨੇ ਸਾਡੇ ਬੱਚੇ ਕੱਦੂ ਨਹੀਂ ਖਾਂਦੇ, ਉਹ ਇਸ ਤਰੀਕੇ ਨਾਲ ਬਣਾ ਲਓ। ਥੋੜ੍ਹਾ ਜਿਹਾ ਤੇਲ ਪਾ ਕੇ ਇਹਦੇ ਵਿੱਚ ਪਿਆਜ਼ ਤੇ ਅਦਰਕ ਪਾ ਕੇ ਇਹਨੂੰ ਭੁੰਨਣਾ ਆਪਾਂ। ਬੱਚੇ ਜ਼ਰੂਰ ਖਾਣਗੇ। ਤੁਸੀਂ ਵਿੱਚ ਫਰੋਜ਼ਨ ਮਟਰ ਪਾਉਣੇ ਨੇ ਇਹਦੇ। ਆਹ ਦੋ ਕੁ ਹਰੀਆਂ ਮਿਰਚਾਂ ਨੇ, ਲਸਣ ਹੈ, ਕਾਲੀ ਮਿਰਚ, ਜੀਰਾ ਤੇ ਨਮਕ ਹੈ। ਇਹਨੂੰ ਆਪਾਂ ਕੂੰਡੇ ਦੇ ਵਿੱਚ ਕੁੱਟ ਕੇ ਦੇਸੀ ਤਰੀਕੇ ਦੇ ਨਾਲ ਬਣਾਉਣੀ ਹੈ। ਜਿੰਨੀ ਦੇਰ ਆਪਣੇ ਉਹ ਗੰਢੇ ਭੁੱਜ ਰਹੇ ਨੇ ਤੇ ਆਪਾਂ ਇਹਨੂੰ ਬਰੀਕ ਕਰ ਲੈਂਦੇ ਹਾਂ ਕੂੰਡੇ ਸੋਟੇ ਦੇ ਵਿੱਚ। ਆਹ ਦੇਖ ਸਕਦੇ ਹੋ, ਹੁਣ ਬਰੀਕ ਹੋ ਚੁੱਕਿਆ। ਬਿਲਕੁਲ ਘੱਟ ਚੀਜ਼ਾਂ ਪਾ ਕੇ ਨੋਰਮਲ ਬਣਾਉਣੀ ਹੈ। ਤੇ ਕਾਲੀ ਮਿਰਚ ਤੇ ਜੀਰੇ ਬਗੈਰ ਤਾਂ ਫਿਰ ਕੱਦੂ ਤੁਹਾਨੂੰ ਪਤਾ ਬਣਦਾ ਨਹੀਂ। ਆਹ ਪਿਆਜ਼ ਭੁੱਜ ਚੁੱਕੇ ਨੇ ਇਸ ਤਰੀਕੇ ਨਾਲ। ਆਹ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਲਿਆ ਆਪਾਂ। ਆਹ ਹਿੰਗ ਹੈ ਜੀ, ਆਪਾਂ 2-3 ਚੁਟਕੀਆਂ ਹਿੰਗ ਪਾ ਦੇਣੀ ਹੈ ਪਿਆਜ਼ਾਂ ਦੇ ਵਿੱਚ। ਇਹ ਸਬਜ਼ੀ ਪਾਉਣ ਤੋਂ ਪਹਿਲਾਂ ਜਦੋਂ ਮਰਜ਼ੀ ਪਾ ਸਕਦੇ ਹੋ, ਕੋਈ ਚੱਕਰ ਨਹੀਂ, ਸਹੀ ਹੋ ਜਾਂਦੀ ਹੈ। ਤੇ ਹੁਣ ਵਿੱਚ ਉਹ ਪਾ ਦਾਂਗੇ ਜਿਹੜਾ ਆਪਾਂ ਕਾਲੀ ਮਿਰਚ, ਜੀਰਾ ਤੇ ਲਸਣ ਵਗੈਰਾ ਪੀਸਿਆ ਸੀ, ਥੋੜ੍ਹਾ ਪਾਣੀ ਪਾ ਕੇ। ਇਹ ਬਿਲਕੁਲ ਨੋਰਮਲ ਤਰੀਕਾ, ਘੱਟੋ ਘੱਟ ਟਮਾਟਰ ਵੀ ਯੂਜ਼ ਨਹੀਂ ਕਰਨਾ ਆਪਾਂ ਇਹਦੇ ਵਿੱਚ ਅੱਜ। ਆਹ ਮੇਥੀ ਆ ਗਈ ਹੈ ਜੀ, ਥੋੜ੍ਹੀ ਮੇਥੀ ਪਾ ਲੈਣੀ ਹੈ, ਕਸੂਰੀ ਮੇਥੀ। ਇਹ ਧਨੀਆ ਪਾਊਡਰ ਹੈ, ਧਨੀਆ ਪਾਊਡਰ ਤੁਸੀਂ ਵੱਧ ਵੀ ਪਾ ਸਕਦੇ ਹੋ, ਇੱਕ ਚਮਚਾ ਪੌਣਾ ਕੁ ਹਲਦੀ ਦਾ। ਇਸ ਤਰੀਕੇ ਨਾਲ ਇਹਨੂੰ ਭੁੰਨਣਾ ਆਪਾਂ। ਜਮਾਂ ਹੀ ਘੱਟ ਸਮਾਨ ਪਾ ਕੇ ਦੇਸੀ ਤਰੀਕਾ, ਘਰੇਲੂ, ਘਰੇ ਹੀ ਬਣਾਈ ਅੱਜ ਘਰ ਵਾਸਤੇ ਹੀ। ਆ ਹੁਣ ਕੱਦੂ ਹੈ, ਕੱਦੂ ਵੱਡਾ ਸਾਰਾ ਲਿਆ ਆਪਾਂ, ਘੱਟੋ ਘੱਟ 1.5 ਕਿਲੋ ਦਾ ਕੱਦੂ ਸੀ, ਉਹਨੂੰ ਛਿੱਲ ਛੁੱਲ ਕੇ ਅੱਧਾ ਕਿਲੋ 600 ਗ੍ਰਾਮ ਰਹਿ ਗਿਆ। ਬਾਹਲੇ ਕੱਚੇ ਕੱਦੂ ਜਿਹੜੇ ਹੁੰਦੇ ਨੇ ਛੋਟੇ, ਉਹ ਸਵਾਦ ਨਹੀਂ ਬਣਦੇ, ਕੌੜੇ ਬਣਦੇ ਨੇ। ਤੇ ਅਸੀਂ ਤਾਂ ਤਕਰੀਬਨ ਜ਼ਿਆਦਾ ਵੱਡੇ ਕੱਦੂ ਬਣਾਉਂਦੇ ਹਾਂ, ਉਹ ਟੇਸਟੀ ਬਹੁਤ ਬਣਦਾ, ਥੋੜ੍ਹਾ ਟਾਈਮ ਵੱਧ ਲੱਗਦਾ ਬਸ। ਜਿੱਥੇ 15-20 ਮਿੰਟ ਲੱਗਣੇ, ਅੱਧਾ ਘੰਟਾ ਲੱਗ ਜਾਂਦਾ। ਇਹ ਥੋੜ੍ਹਾ ਜਿਹਾ ਆਪਾਂ ਅੱਧਾ ਕੁ ਚਮਚਾ, ਅੱਧੇ ਚਮਚੇ ਤੋਂ ਵੀ ਘੱਟ ਗਰਮ ਮਸਾਲਾ ਪਾ ਦਾਂਗੇ। ਨੋਰਮਲ ਅੱਗ ਤੇ ਕੜਾਹੀ ਦੇ ਵਿੱਚ, ਪਤੀਲੀ 'ਚ ਵੀ ਬਣਾ ਸਕਦੇ ਹੋ ਤੁਸੀਂ, ਤੇ ਜੇ ਕੋਈ ਮਿੱਟੀ ਦਾ ਭਾਂਡਾ ਉਹਦੇ 'ਚ ਵੀ ਬਣਾ ਸਕਦੇ ਹੋ। ਹੁਣ ਅੱਗੇ ਅੱਗੇ ਵਧੀਆ ਵਧੀਆ ਭਾਂਡੇ ਲਿਆਵਾਂਗੇ ਆਪਾਂ। ਚੈਨਲ ਆਪਣਾ ਕਾਮਯਾਬ ਆ ਪੂਰਾ। ਹੁਣ ਇਹਨੂੰ ਢੱਕ ਦਾਂਗੇ ਆਪਾਂ 5-7 ਮਿੰਟਾਂ ਵਾਸਤੇ। ਆਹ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਮਟਰ। ਮਟਰ ਤੁਸੀਂ ਆਪਣੇ ਹਿਸਾਬ ਨਾਲ 200 ਗ੍ਰਾਮ, 150 ਗ੍ਰਾਮ ਪਾ ਸਕਦੇ ਹੋ। ਇਹ ਫਰੋਜ਼ਨ ਮਟਰ ਹੈ, ਇਹਨੂੰ ਚੰਗੀ ਤਰ੍ਹਾਂ ਧੋ ਲਿਆ ਆਪਾਂ, ਫਰਿੱਜਰ ਦੇ ਵਿੱਚ ਪਿਆ ਸੀ। ਇਹ ਅੱਧਾ ਤਾਂ ਪੱਕਾ ਹੀ ਹੁੰਦਾ ਪਹਿਲਾਂ ਹੀ ਇਹ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ 5-7 ਮਿੰਟਾਂ ਵਾਸਤੇ ਫਿਰ ਢੱਕ ਦਾਂਗੇ, ਕਿਉਂਕਿ ਮਟਰ ਚੰਗੀ ਤਰ੍ਹਾਂ ਵਧੀਆ ਬਣ ਜਾਣਗੇ, ਪੱਕ ਜਾਣਗੇ। ਆ ਦੇਖ ਸਕਦੇ ਹੋ ਬਿਲਕੁਲ। ਇਹਦੇ ਵਿੱਚ ਇਹ ਥੋੜ੍ਹੀ ਜਿਹੀ ਅਜਵਾਇਣ ਪਾਤੀ, ਹਿੰਗ ਆਪਾਂ ਪਹਿਲਾਂ ਪਾ ਦਿੱਤੀ ਸੀ, ਆ ਥੋੜ੍ਹੀ ਮੇਥੀ ਫੇਰ ਪਾਵਾਂਗੇ ਕਿਉਂਕਿ ਹੁਣ ਸਬਜ਼ੀ ਬਣ ਚੁੱਕੀ ਹੈ। ਇਹਨੂੰ ਆਪਾਂ ਬਸ ਮਿਕਸ ਕਰਕੇ ਤਿਆਰ ਹੈ ਖਾਣ ਨੂੰ। ਇਹਨੂੰ ਆਪਾਂ ਮਿਕਸ ਕਰ ਦਿਓ ਇਸ ਤਰੀਕੇ ਦੇ ਨਾਲ। ਇਹਨੂੰ ਪਲੇਟ ਦੇ ਵਿੱਚ ਕੱਢ ਕੇ ਆਪਾਂ ਖਾ ਸਕਦੇ ਹਾਂ, ਪਲੇਟ ਸਜਾ ਸਕਦੇ ਹਾਂ। ਇਹਦੇ ਉੱਪਰ ਵੀ ਤੁਸੀਂ ਮੇਥੀ ਵਗੈਰਾ ਪਾ ਸਕਦੇ ਹੋ, ਪਰ ਆਪਾਂ ਪਹਿਲਾਂ ਹੀ ਪਾ ਦਿੱਤੀ ਸੀ। ਤੇ ਇਹ ਕੱਦੂ ਮਟਰ ਦੀ ਸਬਜ਼ੀ ਘਰੇ ਤੁਸੀਂ ਵੀ ਟਰਾਈ ਕਰਿਓ ਬਣਾ ਕੇ ਨੋਰਮਲ ਤਰੀਕੇ ਨਾਲ। ਪੂਰੀ ਵੀਡੀਓ ਦੇਖਣ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ ਜੀ।